ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? ਸੋ ਵੱਜ ਚੁੱਕੇ ਨੇ ਦੋ, ਵੱਜਣ ਹੀ ਵਾਲੇ ਨੇ ਤੇ ਇੱਥੇ ਅੱਜ ਸਾਡੇ ਸਕੂਲ ਦੀ ਛੁੱਟੀ ਸੀਗੀ ਤੇ ਮੈਂ ਸੋਚ ਮੈਂ ਵਿਹਲੀ ਬੈਠੀ ਸੋਚ ਰਹੀ ਕੀ ਕਰਾਂ, ਤਾਂ ਮੈਂ ਸੋਚਿਆ ਮੈਂ ਆਪਣੀ ਡਰਾਇੰਗ ਹੀ ਕੰਪਲੀਟ ਕਰਨਾ। ਤਾਂ ਅੱਧੀ ਬਣੀ ਆ, ਇਹਨੂੰ ਮੈਂ ਕਲਰਸ ਵਗੈਰਾ ਕਰਨੇ ਨੇ ਤੇ ਇੱਥੇ ਪੈਰਟ ਬਣਾਇਆ ਹੈ, ਇੱਥੇ ਆ ਕੰਪਲੀਟ ਕਰਨਾ ਹੈ ਮੈਂ ਆਪਣਾ। ਤੋ ਸਾਡੇ ਸਕੂਲ ਦੀਆਂ ਹਜੇ ਤੱਕ ਛੁੱਟੀਆਂ ਵੀ ਨਹੀਂ ਹੋਈਆਂ। ਕੱਲ ਪੀਟੀਐਮ ਆ, ਦੇਖੋ ਕਹਿੰਦੇ ਆ ਵੀ ਪਰਸੋਂ ਹੀ ਦੱਸਣਗੇ ਵੀ ਕਿੱਦਣ ਛੁੱਟੀਆਂ ਹੋਣਗੀਆਂ। ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੇ ਸਕੂਲਾਂ ਦੇ ਵਿੱਚ ਤੁਹਾਡੇ ਬੱਚੇ ਵਗੈਰਾ ਜਿੰਨਾ ਸਕੂਲਾਂ 'ਚ ਨੇ ਛੁੱਟੀਆਂ ਹੋ ਗਈਆਂ। ਸਾਡੇ ਤਾਂ ਫਿਲਹਾਲ ਨਹੀਂ ਹੋਇਆ, ਪਰ ਸੁਣਨ 'ਚ ਆਇਆ ਵਾ ਵੀ ਸਕੂਲੇ ਲਾਈਕ ਇੱਦਾਂ ਹੀ ਗੱਲ ਜੀ ਫੈਲੀ ਹੋਈ ਆ ਵੀ ਛੇ ਤਰੀਕ ਤੋਂ ਹੋਣਗੀਆਂ, ਕੋਈ ਕਹਿੰਦਾ ਦਸ ਤੋਂ ਹੋਣਗੀਆਂ। ਆ ਇੱਥੇ ਅਨਮੋਲ ਆ। ਅਨਮੋਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ ਤੁਸੀਂ? ਮੈਂ ਤਾਂ ਬਹੁਤ ਵਧੀਆ।
ਸਿਮਰਤ, ਵੈਸੇ ਤੇਰੀ ਡਰਾਇੰਗ ਵਧੀਆ ਹਨ, ਬਹੁਤ ਸੋਹਣੀ, ਕਿੰਨੀ ਪਿਆਰੀ ਬਣਾਤੀ ਆ। ਕੱਲ ਵਾਲੀ ਆ ਤੇ ਆਹ ਜਿਹੜਾ ਗੰਦ ਪਾਇਆ ਇਹਨੂੰ। ਅਨਮੋਲ, ਤੂੰ ਵੀ ਕੁਛ ਕਰ ਲਾ।
ਕਾਪੀ ਕੰਪਲੀਟ ਕਰ ਰਹੀ ਹਾਂ।
ਇਹ ਕੀ ਛੁੱਟੀਆਂ ਦਾ ਵਰਕ ਕਰ ਵੀ ਲਿਆ ਸ਼ੁਰੂ?
ਇੰਗਲਿਸ਼ ਦਾ ਵੀ ਹੋ ਗਿਆ, ਮੈਥ ਦਾ ਵੀ ਹੋ ਗਿਆ। ਨਹੀਂ।
ਅੱਛਾ ਸਿਮਰਤ, ਤੂੰ ਇਹ ਅਖਬਾਰ ਤੋਂ ਲਈ ਇਹ ਪਿਕਚਰ?
ਹਾਂ, ਹੁਣ ਕੀ ਕਰੀਏ ਅਸੀਂ ਗਰੀਬ ਬੰਦੇ, ਤੇ ਫੋਨ ਤਾਂ ਦੇਣਾ ਨਹੀਂ ਹੁੰਦਾ।
ਅੱਛਾ, ਜੇ ਤੁਹਾਨੂੰ ਫੋਨ ਮਿਲ ਜੇ ਤੁਸੀਂ ਅਮੀਰ ਬੰਦੇ ਹੋ ਜਾਓਗੇ, ਹੈਂ?
ਹਾਂ।
ਹਾਂ, ਸੱਚੀ ਗੱਲ ਹੈ, ਕਿਆ ਬਾਤ ਆ। ਇਹਨੂੰ ਕੀ ਕਹਿੰਦੇ, ਪੇਂਟਰ ਕੀ ਕਹਿੰਦੇ ਆ ਹੈਂ?
ਯਾਰ ਕੀ ਹੈ, ਨਾਰਮਲ ਜੀ ਤਾਂ ਹੈਗੀ ਆ।
ਆਰਟਿਸਟ? ਨਹੀਂ, ਪਰ ਸੋਹਣੀ ਲੱਗ ਰਹੀ, ਮੈਨੂੰ ਸੋਹਣੀ ਲੱਗ ਰਹੀ ਹੈ ਨਾ।
ਅੱਛਾ, ਫੜਾਓ।